Patiala 'ਚ ਵਿਜੀਲੈਂਸ ਵਿਭਾਗ ਨੇ ਪਟਵਾਰਖਾਨੇ 'ਚੋਂ 9500 ਦੀ ਰਿਸ਼ਵਤ ਲੈਂਦੇ ਇੱਕ ਮਹਿਲਾ Patwari ਨੂੰ ਰੰਗੇ ਹੱਥੀਂ ਕਾਬੂ ਕੀਤਾ ਹੈ। ਜਾਣਕਾਰੀ ਮੁਤਾਬਿਕ ਅਨੋਖ ਸਿੰਘ ਨਾਂ ਦੇ ਵਿਅਕਤੀ ਨੇ ਵਿਭਾਗ ਨੂੰ ਸ਼ਿਕਾਇਤ ਕੀਤੀ ਸੀ ਕਿ ਜ਼ਮੀਨ ਦੇ ਇੰਤਕਾਲ ਸੰਬੰਧੀ ਭੁਪਿੰਦਰ ਕੌਰ ਨੇ 11,600 ਰੁਪਏ ਰਿਸ਼ਵਤ ਦੀ ਮੰਗ ਕੀਤੀ ਹੈ, ਪਰ ਸੌਦਾ 9500 ਰੁਪਏ 'ਚ ਤੈਅ ਹੋ ਗਿਆ ਸੀ, ਜਿਸ ਸੰਬੰਧੀ ਵਿਭਾਗ ਨੇ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕਰ ਭੁਪਿੰਦਰ ਕੌਰ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ।
Patwari ਭੁਪਿੰਦਰ ਕੌਰ ਦੀ ਸ਼ਿਕਾਇਤ ਕੀਤੀ ਸੀ, ਜੋ ਕਿ ਇਸ ਦੇ ਇੰਤਕਾਲ ਦੀ ਦਰੁਸਤਗੀ ਤੇ ਵਿਰਾਸਤ ਦਾ ਇੰਤਕਾਲ ਸੀਗਾ ਤੇ ਉਸ ਦੇ ਸੰਬੰਧ ਵਿੱਚ ਇਹ ਰਿਸ਼ਵਤ ਦੇ ਪੈਸੇ ਮੰਗ ਰਹੀ ਸੀ ਕੰਮ ਕਰਨ ਬਦਲੇ, ਜਿਹੜੀ ਕਿ ਇਸ ਦੀ ਡਿਮਾਂਡ 11,600 ਰੁਪਏ ਸੀਗੀ, ਜੋ ਕਿ ਇਸ ਨੇ ਫਾਈਨਲ ਇਹਦੇ ਨਾਲ 9500 ਰੁਪਏ ਦੇ ਵਿੱਚ ਡੀਲ ਹੋ ਗਈ। ਜੋ ਇਸ ਨੂੰ ਡੀਲ ਦੇ ਸੰਬੰਧ ਵਿੱਚ ਅੱਜ ਦਾ ਸਮਾਂ ਦਿੱਤਾ ਸੀ, ਪਟਵਾਰਖਾਨੇ ਦੇ ਵਿੱਚ ਬੁਲਾਇਆ ਸੀ, ਜਿਸ ਤੇ ਕਾਰਵਾਈ ਕਰਦੇ ਅੱਜ ਮੈਂ ਆਪਣੀ ਟੀਮ ਦੇ ਸਮੇਤ ਜਾ ਕੇ ਇਸ ਨੂੰ ਉੱਥੇ ਇਹਨੂੰ ਪੈਸੇ ਲੈਂਦੀ ਨੂੰ ਰੰਗੇ ਹੱਥੀਂ 9500 ਰੁਪਏ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਸਮੇਤ ਟੀਮ।
ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅਜਿਹੇ ਰਿਸ਼ਵਤਖੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅਜਿਹੇ ਮਾਮਲੇ ਸਾਹਮਣੇ ਨਾ ਆਉਣ। Patiala ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।